ਸਾਬ ਹੈਗਰ ਜੀ ਕੀ ਫਤਿਹ ਇਸ ਪੰਦਾਸ ਗੁਰਿੰਦਰ ਸਿੰਘ ਪੰਗੂ ਮੇਰੇ ਨਾਲ ਖੜੇ ਨੇ ਇੰਦਰਜੀਤ ਸਿੰਘ ਕੋਟਵੱਡਾ ਸਾਹਿਬ ਔਰ ਕਾਕਾ ਸਿੰਘ ਕੋਟੜਾ ਸਾਹਿਬ ਜਗਜੀਤ ਸਿੰਘ ਡੱਲੇਵਾਰ ਸਾਹਿਬ ਔਰ ਜਿਹੜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ ਬੰਦੀ ਬਣਾ ਕੇ ਰੱਖਿਆ ਸੀ ਉਹਨਾਂ ਦੀ ਰਿਹਾਈ ਲਈ ਜਿਹੜੀ ਸੀਐਮ ਦੀ ਕੋਠੀ ਦਾ ਘਰਾਓ ਔਰ ਇਹ ਪੂਰੇ ਭਾਰਤ ਦੇ ਵਿੱਚ ਜਿਹੜੀ ਕਹਲ ਦਿੱਤੀ ਗਈ ਸੀ ਦੋਨੇ ਫਾਰਮਾਂ ਵੱਲੋਂ ਅ ਸੀਐਮ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਜਿਹੜੇ ਇਹਨਾਂ ਦੇ ਕਨਵੀਨਰ ਨੇ ਉਹਨਾਂ ਦੇ ਪੁਤਲੇ ਫੂਕਣੇ ਦੀ ਤੇ ਜਦੋਂ ਸਰਪ ਤੇ ਸਰਪ ਡੱਲੇਵਾਲ ਸਾਹਿਬ ਦੀ ਰਿਹਾਈ ਲਈ ਦਿੱਤੇ ਗਏ ਸੀ ਉਹ ਜਿਹੜੀ ਅਸੀਂ ਕਾਲ ਇੱਕ ਤਰੀਕ ਦੀ ਦਿੱਤੀ ਸੀ ਉਹ ਅਸੀਂ ਰੱਦ ਕਰਦੇ ਹਾਂ ਹੁਣ ਮੇਥੋਂ ਅਗਲੀ ਗੱਲ ਕਾਕਾ ਸਿੰਘ ਕੋਟੜਾ ਰੱਖਣਗੇ ਤਾਂ ਜਾਦੇ ਕੀ ਜਿਹੜੀ ਗੱਲ ਆ ਆਪਣੀ ਭਗਤ ਸਿੰਘ ਨੇ ਦੱਸਤੀ ਐ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਸੀ ਪੂਰੇ ਸਾਡੇ ਮੋਰਚਾ ਵੱਲੋਂ ਕਿ ਅਸੀਂ ਇੱਕ ਤਰੀਕ ਨੂੰ ਸੰਗਰੂਰ ਦੇ ਵਿੱਚ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਕੁਟੀ ਤੱਕ ਘਰਾਓ ਕਰਾਂਗੇ ਉਹ ਅਸੀਂ ਜਿਹੜਾ ਦੂਜੇ ਸਟੇਟਾਂ ਦੇ ਸਾਡੇ ਪਤਲੇ ਫੁੱਕ ਜਣ ਕੇਸਰੀਵਾਲ ਦੇ ਭਗਵੰਤ ਮਾਨ ਦੇ ਉਹ ਜਿਹੜਾ ਸਾਡਾ ਇਸ਼ੂ ਸੁ ਪੰਜਾਬ ਸਰਕਾਰ ਨਾਲ ਸਾਡਾ ਇਸ਼ੂ ਹੈ ਕੇਂਦਰ ਸਰਕਾਰ ਨਾਲ ਜਿਹੜੀਆਂ ਮੰਗਾਂ ਨੇ ਵਾਧੂ ਜਿਹੜੀ ਪੰਜਾਬ ਸਰਕਾਰ ਨੇ ਲੱਤ ਡਾਈ ਸੀ ਉਹ ਸਾਡੀ ਜਿਹੜੀ ਕੱਲ ਇੱਥੇ ਮੀਟਿੰਗ ਹੋਈ ਹੈ ਅਧਿਕਾਰੀਆਂ ਨਾਲ ਸਹਿਮਤੀ ਬਣ ਗਈ ਹੈ ਡੱਲੇਵਾਲ ਸਾਹਿਬ ਮੋਰਚੇ 'ਚ ਆ ਗਏ ਆ ਉਹ ਇਸ ਕਰਕੇ ਜਿਹੜਾ ਇੱਕ ਤਰੀਕ ਵਾਲਾ ਪ੍ਰੋਗਰਾਮ ਹੈ ਅਸੀਂ ਰੱਦ ਕਰਦੇ ਅਗਲੀ ਗੱਲ ਕੋਟਵੱਡਾ ਸਾਹਿਬ ਰੱਖਣਗੇ ਮੈਂ ਪੂਰੇ ਭਾਰਤ ਵਾਸੀਆਂ ਦਾ ਇੱਕ ਤਹਿ ਦਿਲੋਂ ਧੰਨਵਾਦ ਵੀ ਕਰਦਾ ਵਾਂ ਕਿ ਜਿਹੜਾ ਸਰਦਾਰ ਜਗਦੀਪ ਸਿੰਘ ਡੱਲੇਵਾਲ ਨੂੰ ਪ੍ਰਸ਼ਾਸਨੋਂ ਰਿਟੇਨ ਕੀਤਾ ਗਿਆ ਸੀ ਉਹਦੇ ਚ ਕਾਕਾ ਸਿੰਘ ਨੇ ਸਾਫ਼ ਗੱਲ ਕਰਦੀ ਨਾ ਕਿ ਸਾਡੀ ਕੋਈ ਪੰਜਾਬ ਨਾਲ ਗੱਲ ਬਣਦੀ ਹੈ ਹਰਿਆਣੇ ਨਾਲ ਨਾ ਹਰਿਆਣੇ ਸਰਕਾਰ ਨਾਲ ਲੜਾਈ ਸੀ ਜਿਹੜਾ ਇਹਨਾਂ ਨੇ ਰੋਲ ਨਿਭਾਇਆ ਪਰ ਉਸ ਕਿਸਾਨਾਂ ਦੇ ਰੋਹ ਨੇ ਔਰ ਪੂਰੇ ਭਾਰਤ ਦੇ ਅੰਦਰ ਕੁਝ ਰਾਜਾਂ ਦੇ ਵਿੱਚ ਤੇ ਕਿਸਾਨਾਂ ਦੇ ਰੇਲਾਂ ਤੱਕ ਵੀ ਆ ਗਏ ਕਿ ਅਸੀਂ ਰੋਕਾਂਗੇ ਬਾਕੀ ਵੱਖ-ਵੱਖ ਜਿਵੇਂ ਕਰਨਾਟਕਾ ਜਾਂ ਜਾਂ ਰਾਜਸਥਾਨਾਂ ਦਾ ਜਾਂ ਹਰਿਆਣਾ ਵਾਂ ਵੱਖ-ਵੱਖ ਜਿਵੇਂ ਯੂਪੀ ਆ ਹੋਰ ਸਾਰੇ ਪ੍ਰਦੇਸ਼ਾਂ ਦੇ ਵਿੱਚ ਔਰ ਉਹਨਾਂ ਦੇ ਜੋ ਫੈਸਲੇ ਸੀ ਵੱਡੇ ਪੱਧਰ ਤੇ ਕੇਜਰੀਆਲ ਦੇ ਖਿਲਾਫ ਸੀਐਮ ਭਗਵੰਤ ਮਾਨ ਦੇ ਖਿਲਾਫ ਔਰ ਉਸ ਰੋਹ ਦਾ ਜਿਹੜਾ ਵਾ ਪੂਰੇ ਭਾਰਤ ਅੰਦਰ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਮੋਰਚਾ ਸਾਰੇ ਹੀ ਜਨਤਾਕ ਲੋਕਾਂ ਦਾ ਜਥੇਬੰਦੀਆਂ ਦਾ ਔਰ ਸਾਰੇ ਭਾਰਤ ਦਾ ਹੀ ਧੰਨਵਾਦ ਕਰਦੇ ਆ ਕਿ ਇਹ ਸਾਰੇ ਭਾਰਤ ਦੇ ਰੋਹ ਦੇ ਨਾਲ ਮੋਰਚਿਆਂ ਦੇ ਰੋਹ ਦੇ ਨਾਲ ਸਰਦਾਰ ਜਗਜੀਤ ਸਿੰਘ ਦੀ ਡੱਲਿਆ ਜਿਹੜੇ ਆ ਉਹ ਖਨੋਰੀ ਮੰਚ ਦੇ ਸਿੱਧੇ ਲੁਧਿਆਣੇ ਐ ਡੀ ਐਮ ਸੀ ਜਿੱਥੇ ਰਾਸਤੇ ਦੇ ਵਿੱਚ ਰੱਖਿਆ ਹੋਇਆ ਸੀ ਪ੍ਰਸ਼ਾਸਨ ਵੱਲੋਂ ਉਹ ਆਪ ਦਾ ਨਾਂ ਕਿਸੇ ਪਰਿਵਾਰ ਨੂੰ ਮਿਲੇ ਆ ਪਰ ਨਾ ਕਿਸੇ ਰਿਸ਼ਤੇਦਾਰ ਨੂੰ ਮਿਲੇ ਆ ਸਿੱਧੇ ਦੇ ਸਿੱਧੇ ਉਹਨਾਂ ਨੇ ਆਪ ਦਾ ਮਰਨਾ ਨਛਣ ਜਿਹੜਾ ਉਹਦੋਂ ਤੋਂ ਹੀ ਰੱਖਿਆ ਵਾ ਜਦੋਂ ਦਾ ਡਿਟੇਲ ਕੀਤਾ ਉਹ ਸਿੱਧੇ ਖਨੋਰੀ ਪੁੱਜਦੇ ਆ ਅਸੀਂ ਸਾਰੇ ਭਾਰਤਵਾਸੀਆਂ ਨੂੰ ਇਹ ਹੀ ਅਪੀਲ ਕਰਦੇ ਆ ਕਿ ਜਿਹੜੇ ਆਪੂ ਆਪਣੇ ਦਿੱਤੇ ਹੋਏ ਪ੍ਰੋਗਰਾਮ ਉਹ ਇੱਕ ਤਰੀਕ ਵਾਲੇ ਉਹ ਕੈਨਸਲ ਕਰ ਦਿੱਤੇ ਜਾਣ ਔਰ ਬਹੁਤ ਬਹੁਤ ਅਸੀਂ ਕੋਟਨ ਕੋਟਨ ਅਸੀਂ ਧੰਨਵਾਦ ਆ ਪੂਰੇ ਭਾਰਤ ਦੇ ਵਹੀਕਰ ਜੀ ਦਾ ਖਾਸ ਸਵਾਲ ਪੁੱਛਿਆ ਇਹ ਤੋਂ ਅਗਲੀ ਗੱਲ ਰੱਖਦੇ ਆ ਜਿਵੇਂ ਕਿ ਕੋਟ ਮੁੱਢਾ ਸਾਹਿਬ ਤੇ ਕਾਕਾ ਕੋਟਾ ਸਾਹਿਬ ਨੇ ਗੱਲ ਰੱਖੀ ਆ ਤੇ ਪੰਜਾਬ ਦੇ ਵਿੱਚੋਂ ਜਿਵੇਂ ਹੰਗਾਰਾ ਮਿਲਿਆ ਸੀ ਖਨੌਰੀ ਬਾਰਡਰ ਤੇ ਵੀਰਾ ਕੱਤੀਆਂ ਸੀ ਉਹ ਸਮਝ ਨੂੰ ਰੱਖ ਕੇ ਅਸੀਂ ਪੰਜਾਬ ਵਾਸੀਆਂ ਦਾ ਸਾਰੀਆਂ ਜਥੇਬੰਦੀਆਂ ਜਿਹੜੇ ਕਿਸਾਨ ਆਗੂਆਂ ਦਾ ਔਰ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ ਸੀ ਰਾਤ ਤੋਂ ਸਾਨੂੰ ਫੋਨ ਆਉਣ ਤੇ ਕਾਕਾ ਸਿੰਘ ਕੋਟੜਾ ਨੇ ਰਾਤ ਸਟੇਜ ਤੋਂ ਹੀ ਇਹ ਚੀਜ਼ ਦਾ ਕਰਤਾ ਸੀ ਕਿਉਂਕਿ ਕੱਲੀ ਤੇ ਕੱਲੀ ਸਿਰਫ ਸਾਡੀ ਪੰਜਾਬ ਨਾਲ ਤਾਂ ਕੋਈ ਰੌਲਾ ਹੀ ਨਹੀਂ ਸੀ ਸਿਰਫ ਪੰਜਾਬ ਸਰਕਾਰ ਨੇ ਟੰਗ ਢਾਈ ਸੀ ਸਿਰਫ ਡੱਲੇਵਾਲ ਸਾਹਿਬ ਦੀ ਰਿਆਈ ਲਈ ਇਹ ਪ੍ਰੋਗਰਾਮ ਦਿੱਤੇ ਗਈ ਉਹ ਰੱਦ ਕਰ ਤੇ ਧੰਨਵਾਦ ਵੈਗੁਰਜੀ ਕਾਕਾਲਾ ਸਾਹਿਬ ਵੈਗੁਰਜੀ ਕੀ ਫਤ